37ਵੀਂ ਬਰਸੀ ਮਨਾਈ ਜਾ ਰਹੀ ਹੈ ਪਿੰਡ ਦੁਗਰੀ ਦੇ ਵਿੱਚ। Chamkila ਸਾਹਿਬ ਦਾ ਪੂਰਾ ਪਰਿਵਾਰ ਇੱਥੇ ਮੌਜੂਦ ਹੈ, ਉਹਨਾਂ ਦੀ ਬੇਟੀ, ਉਹਨਾਂ ਦੀ ਪਤਨੀ, ਐਮਐਲਏ ਦੇਵਮਾਨ ਜੀ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ 37ਵੀਂ ਬਰਸੀ ਮਨਾਈ ਜਾ ਰਹੀ ਹੈ ਜੀ Chamkila ਸਾਹਿਬ ਦੀ, ਵੱਡੇ ਪੱਧਰ ਤੇ ਮੇਲਾ ਹੋ ਰਿਹਾ ਆ, ਸੱਭਿਆਚਾਰ ਮੇਲਾ ਹੋ ਰਿਹਾ ਆ। ਦੇਵਮਾਨ ਜੀ ਸਾਰਾ ਕੁਝ ਕਰਵਾ ਰਹੇ ਨੇ, ਅੱਗੇ ਹੋ ਕੇ ਖੁਦ ਲੱਗੇ ਹੋਏ ਨੇ। ਸੋ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਬਹੁਤ ਵਧੀਆ ਲੱਗ ਰਿਹਾ।
ਅਸੀਂ
ਅਮਨ ਨੂੰ ਬੋਲਣ ਤੋਂ ਪਹਿਲਾਂ ਫਿਰ ਤੁਸੀਂ ਬੋਲੋ।
ਅਮਨ ਜੀ ਬੋਲਣ। ਅਮਨ
ਥੋੜਾ ਜਿਹਾ ਸ਼ਰਮਾਉਂਦੀ ਅਮਨ। ਅਮਨ ਬੋਲੋ ਬੇਟਾ।
ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦੀ ਆ ਕਿ ਇਸ ਵਾਰੀ ਇੰਨਾ ਵਧੀਆ ਪ੍ਰੋਗਰਾਮ ਹੋਇਆ, ਇਸ ਵਾਰ ਸਾਰਾ ਕੁਝ ਹੋਇਆ ਹਨਾ, ਅਰੇਂਜਮੈਂਟ ਸਾਡੇ ਭਾਜੀ ਇਹਨਾਂ ਦੀ ਬਦੌਲਤ ਹੋਇਆ। ਤੇ 37 ਸਾਲ ਤੱਕ ਅਸੀਂ ਥੋੜਾ ਜਿਹਾ ਡਾਊਨ ਲੈ ਰਹੇ, ਹੁਣ ਇਹਨਾਂ ਦਾ ਸਾਨੂੰ ਇੰਨਾ ਸਹਾਰਾ ਮਿਲਿਆ ਕਿ ਹੁਣ ਸਾਨੂੰ ਅੱਗੇ ਤੋਂ ਅੱਗੇ ਵਧਣ ਦਾ ਹੋਰ ਹੌਸਲਾ ਮਿਲ ਰਿਹਾ। ਅੱਗੇ ਤੋਂ ਵਧੀਆ ਵਧੀਆ ਕਰਾਂਗੇ ਹੋਰ ਸਾਰਾ।
ਜੀ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਬਈ ਮੇਰੇ ਦੇਵਮਾਨ ਦੇ ਵਾਸਤੇ ਬਹੁਤ ਮੈਨੂੰ ਬਹੁਤ ਵੱਡੀ ਖੁਸ਼ੀ ਹੋਈ ਆ ਵੀ ਜਿਹਨੇ ਐਡਾ ਪ੍ਰਬੰਧ
ਰੋਕ ਜਾ ਇੱਕ ਮਿੰਟ
ਨਾਲ ਕੀਤਾ।
ਜੀ।
ਹਾਂਜੀ,
37ਵੀਂ ਅੱਜ ਬਰਸੀ ਮਨਾਈ ਜਾ ਰਹੀ ਹੈ, ਮੇਲਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ।
ਜੀ, ਆਓ ਇੱਧਰ।
ਪਹਿਲੋਂ ਐਡਾ ਮੇਲਾ ਨਹੀਂ ਸੀ ਹੁੰਦਾ, ਅੱਜ ਅੱਗੇ ਹੋ ਕੇ ਖੁਦ ਇਹਨਾਂ ਨੇ ਕਮਾਨ ਸੰਭਾਲੀ ਹੈ, ਖੁਦ ਕਰਦੇ ਪਏ ਨੇ। ਸੋ ਦੂਰੋਂ ਦੂਰੋਂ ਲੋਕ ਵੀ ਬਹੁਤ ਆ ਰਹੇ ਨੇ।
ਬਸ ਸਾਰੀਆਂ ਗੱਲਾਂ ਦੇ ਵਿੱਚੋਂ ਮੈਂ ਇਹੀ ਕਹਤਾ ਵੀ ਮੇਰੇ ਪੁੱਤ ਨੇ ਬਹੁਤ ਵੱਡਾ ਮੇਲਾ ਮੇਰਾ ਉੱਚਾ ਕਰਤਾ।
ਨਾ ਮਾਨ ਸਾਹਿਬ ਨੇ
ਫਿਲਮ ਵੀ ਬਣੀ, ਪਿਛਲੇ ਸਾਲ ਫਿਲਮ ਬਣੀ ਹੈ ਤੇ ਸਾਲ ਹੋਣ ਲੱਗਾ ਫਿਲਮ ਨੂੰ।
ਇੰਨਾ ਨਹੀਂ ਮੈਂ ਕੁਛ ਕਹਿ ਸਕਦੀ। ਨਹੀਂ ਨਹੀਂ,
ਦੇਵਾਂ ਤੁਸੀਂ ਕਹੋ ਨਾ, ਕਹਿ ਦਿੰਦਾ ਪਤਾ ਨਹੀਂ।
ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਪਰਿਵਾਰ ਅੱਜ ਇਕੱਠਾ ਹੋਇਆ ਪੂਰਾ।
ਪਹਿਲਾਂ ਪਹਿਲਾਂ ਪ੍ਰਾਹੁਣਾ ਸਾਹਿਬ ਬੋਲਣਗੇ। ਹਾਂਜੀ ਬੋਲੋ ਜਰਾ,
ਹਾਂਜੀ।
ਜੀ
ਹਾਂਜੀ ਭਾਜੀ,
ਇਹ ਬਹੁਤ ਔਖਾ ਹੋਇਆ ਕੱਲ ਦਾ।
ਬਹੁਤ ਵਧੀਆ ਲੱਗ ਰਿਹਾ ਭਾਜੀ ਵੀ ਮੇਲਾ ਸਾਡਾ ਇੰਟਰਨੈਸ਼ਨਲ ਪੱਧਰ 'ਤੇ ਗਿਆ ਇਸ ਵਾਰ। ਹਾਂਜੀ, ਅਤੇ ਬਾਕੀ ਤੁਸੀਂ ਪ੍ਰਬੰਧ ਵੀ ਦੇਖ ਹੀ ਰਹੇ ਹੋ ਸਾਰੇ ਹੈ ਨਾ, ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਆ ਅਤੇ ਸਾਰੀ ਸਾਡੀ ਟੀਮ ਵਰਕ, ਸਾਡੇ ਦੇਵ ਭਾਜੀ, ਕੁਲਵੰਤ ਸਿੱਧੂ ਜੀ।
ਇਹਨਾਂ ਨੇ ਤਾਂ ਜਿਹੜਾ ਕੀਤਾ ਕੀਤਾ ਵੱਡੇ ਪੱਧਰ ਤੇ ਲੈ ਕੇ ਗਏ ਨੇ ਮੇਲਾ, ਪਰ ਲੱਗਦਾ ਕਿ ਫਿਲਮ ਤੋਂ ਬਾਅਦ Chamkila ਸਾਹਿਬ ਵਰਲਡ ਲੈਵਲ ਤੇ ਪਹੁੰਚੇ ਨੇ, ਹੋਰ ਦੂਰੋਂ ਦੂਰੋਂ ਲੋਕ ਆ ਰਹੇ ਨੇ।
ਹਾਂਜੀ, ਇਹ ਤਾਂ ਹੈਗਾ।
ਫਿਲਮ ਨੇ ਬਹੁਤ ਕੰਮ, ਬਹੁਤ ਕਲਮ ਸਾਡਾ ਫਿਲਮ ਨੇ ਕਹਿੰਦਾ ਕੰਮ ਸਾਡਾ ਬਹੁਤ ਉੱਚਾ ਕਰਤਾ, ਉੱਚਾ ਕਰਤਾ।
ਉੱਚਾ ਕਰਤਾ ਨਾ, ਦਲਜੀਤ ਦਾ ਬਹੁਤ ਵੱਡਾ ਹੱਥ ਹੈ ਇਹਦੇ ਵਿੱਚ ਨਾ।
ਹਾਂ ਹਾਂ, ਬਹੁਤ।
ਇੱਥੇ ਆਪਣਾ ਥੋੜਾ ਸਮਾਧ ਤੇ ਰੱਖ।
ਹਾਂਜੀ ਹਾਂਜੀ ਹਾਂਜੀ,
ਦਲਜੀਤ ਪਹਿਲਾਂ ਵੈਸੇ ਸਾਨੂੰ ਊਂ ਹੀ ਮਿਲਦਾ ਹੁੰਦਾ ਸੀ ਆਮ, ਕਿਉਂ ਮੇਰੀ ਕੁੜੀ ਨਾਲ ਰਿਹਰਸਲ ਕਰਦਾ ਸੀ ਕਮਲ ਨਾਲ, ਉਦੋਂ ਦਾ ਸਾਨੂੰ ਉਹ ਜਾਣਦਾ।
ਹਾਂ ਜੀ ਜੀ ਜੀ
ਹੁਣ ਚਮਕੀਲੇ ਦੇ ਨਾਂ ਨੂੰ ਹੁਣ ਉਹਦਾ ਵੀ ਨਾਂ ਬਣ ਗਿਆ, ਬਹੁਤ ਵੱਡਾ ਨਾਂ ਬਣ ਗਿਆ।
ਭਾਜੀ ਹਾਰ ਨੇ ਆਪਾਂ ਇਹ ਸਮਾਧ ਲਈ ਰੱਖਣੇ ਜਾਂ ਫੋਟੋ?
ਚਲੋ ਵਧੀਆ।
ਉੱਥੇ ਪਾ ਲਾਂਗੇ, ਉੱਥੇ ਪਾ ਲਾਂਗੇ। ਇੱਕ ਇੱਥੇ ਪਾਉਣਾ ਆਪਾਂ ਆਪਣੇ।
ਫਿਲਮ ਤੋਂ ਬਾਅਦ ਮੈਨੂੰ ਲੱਗਦਾ ਕਿ ਹੋਰ ਉੱਚਾ ਨਾਮ ਹੋ ਗਿਆ।
ਨੈਚੁਰਲੀ ਦੇਖੋ, ਜਿਸ ਹਿਸਾਬ ਨਾਲ ਇਮਤਿਆਜ਼ ਅਲੀ ਸਾਹਿਬ ਨੇ ਬਹੁਤ ਅੱਛੇ ਤਰੀਕੇ ਨਾਲ ਕਾਸਟਿੰਗ ਕੀਤੀ, ਦਲਜੀਤ ਭਾਜੀ, ਪ੍ਰਨੀਤੀ ਚੋਪੜਾ, ਬਾਕੀ ਸਾਥੀ ਕਲਾਕਾਰਾਂ ਨੇ ਬਹੁਤ ਬਾਕਮਾਲ ਕੰਮ ਕੀਤਾ। ਫਿਲਮ ਤਕਰੀਬਨ 900 ਕਰੋੜ ਤੋਂ ਉੱਪਰ ਦਾ ਬਿਜ਼ਨਸ ਕਰ ਗਈ। ਠੀਕ ਹੈ ਜੀ, ਉਹਦੇ ਨਾਲ ਪਾਪੂਲੈਰਿਟੀ ਹੋਰ ਵਧੀ ਆ ਤੇ ਪਰਿਵਾਰ ਨੂੰ ਵੀ ਬੜੀ ਢਾਰਸ ਮਿਲੀ ਹੈ। ਤੇ ਬਾਕੀ ਇਹ ਹੈ ਵੀ ਹੁਣ 37ਵੀਂ ਬਰਸੀ ਆ ਤੇ ਇਸ ਮੌਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਅੰਤਰਰਾਸ਼ਟਰੀ ਪੱਧਰ ਦਾ ਸੱਭਿਆਚਾਰ ਮੇਲਾ, ਜਿਹਦੇ ਵਿੱਚ ਇੰਗਲੈਂਡ ਤੋਂ, ਕੈਨੇਡਾ ਤੋਂ, ਹੋਰ ਵੀ ਕਈ ਮੁਲਕਾਂ ਤੋਂ ਗਾਇਕ ਜਿਹੜੇ ਪਹੁੰਚ ਰਹੇ ਆ, ਬਾਕੀ ਪੰਜਾਬ ਦੇ ਗਾਇਕ ਤਾਂ ਹੈਗੇ ਹੈਗੇ ਆ, ਤੇ ਅਸੀਂ ਇੱਕ ਕੋਸ਼ਿਸ਼ ਕਰ ਰਹੇ ਹਾਂ ਕਿ ਮੈਨੇਜ ਕਰਨ ਦੀ, ਕਿਉਂਕਿ Chamkila ਸਾਹਿਬ ਨੂੰ ਪਿਆਰ ਬਹੁਤ ਕਰਦੇ। ਮੈਂ ਤੁਹਾਡੇ ਚੈਨਲ ਜ਼ਰੀਏ ਦੱਸਣਾ ਚਾਹੁੰਦਾ ਕਿ ਇੱਥੇ ਬਹੁਤ ਆਰਟਿਸਟ ਆਉਂਦੇ ਆ ਕਿ ਮੈਂ ਗਾਉਣਾ ਜੀ, ਮੇਰੇ ਗੀਤ ਆਏ ਆ ਜੀ, ਮੈਨੂੰ ਮੌਕਾ ਦਿਓ। ਮੈਂ ਦੱਸਣਾ ਇੱਦਾਂ ਨਹੀਂ ਮੌਕਾ ਇੱਥੇ ਮਿਲਣਾ ਜੀ। ਇੱਥੇ ਪ੍ਰੋਪਰ ਵਿਉਂਤਬੰਦ ਤਰੀਕੇ ਨਾਲ ਜੇ ਤੁਸੀਂ ਗਾਉਣਾ ਚਾਹੁੰਦੇ ਹੋ ਤਾਂ ਅਸੀਂ ਇੱਕ ਸਕਰੀਨਿੰਗ ਕਮੇਟੀ ਬਣਾ ਰਹੇ ਹਾਂ।
ਪ੍ਰੋਪਰ ਮੈਨੇਜਮੈਂਟ।
ਤੁਸੀਂ ਪਹਿਲਾਂ ਉੱਥੇ ਐਡੀਸ਼ਨ ਦਿਓ, ਜੇ ਉਹ ਅਪਰੂਵ ਕਰਨਗੇ ਫਿਰ ਤੁਹਾਨੂੰ 10 ਮਿੰਟ ਦਾ ਟਾਈਮ ਉੱਥੇ ਮਿਲੇਗਾ ਜੀ। ਕਿਉਂਕਿ ਇਹ Chamkila ਸਾਹਿਬ ਦੀ ਬਰਸੀ ਹੈ ਜੀ, ਕੋਈ ਵੱਡਾ ਛੋਟਾ ਮੋਟਾ ਤੱਕ ਪ੍ਰੋਗਰਾਮ ਹੈ ਨਹੀਂ। ਅਮਰ ਸਿੰਘ Chamkila ਸਾਹਿਬ ਬਹੁਤ ਸੁਰੀਲੇ ਔਰ ਵੱਡੇ ਕਲਾਕਾਰ ਸੀ ਤੇ ਜਿਹੜਾ ਸਟੇਜ ਤੇ ਉਹਨਾਂ ਦੇ ਤੇ ਗਾਵੇ ਉਹ ਸੁਰੀਲਾ ਹੀ ਹੋਵੇ ਜੀ, ਠੀਕ ਹੈ ਨਾ?
ਜੀ ਜੀ
ਕਿ ਇਹਨੂੰ ਸ਼ੌਕ ਹੈ, ਠੀਕ ਹੈ, ਕੋਈ ਵੱਡਾ ਛੋਟਾ ਮੈਂ ਉਹ ਨਹੀਂ ਗੱਲ ਕਹਿੰਦਾ, ਹਰ ਇੱਕ ਮੁਬਾਰਕ ਆ ਹਰ ਬੰਦੇ ਨੂੰ ਆਪਣੀ ਕਲਾ, ਲੇਕਿਨ ਇਹਦੇ ਤੇ ਅਸੀਂ ਇਸ ਮੇਲੇ ਤੇ ਅਸੀਂ ਹੁਣ ਜਿਹੜਾ ਪੱਧਰ ਹੈ ਜੀ ਉਹ ਬਹੁਤ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਜਿਹਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ। ਮੁਹੰਮਦ ਸਦੀਕ ਸਾਹਿਬ ਪਹੁੰਚ ਰਹੇ ਨੇ, ਪਾਲੀ ਦੇਤਵਾਲੀਆ ਸਾਹਿਬ ਆਏ ਬੈਠੇ ਨੇ ਜੀ, ਠੀਕ ਹੈ, ਜਸਵੰਤ ਸੰਧੀਲਾ ਸਾਹਿਬ ਉਹਨਾਂ ਦੇ ਬਚਪਨ ਦੇ ਯਾਰ ਨੇ, ਰਣਜੀਤ ਮਣੀ ਸਾਹਿਬ ਉਹਨਾਂ ਦੇ ਸ਼ਾਗਿਰਦ ਨੇ, ਅਮਨ ਰੋਜ਼ੀ ਜੀ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਮਾਹੀ ਸ਼ਰਮਾ ਜੀ ਅਦਾਕਾਰ ਨੇ, ਉਹ ਪਹੁੰਚ ਰਹੇ ਨੇ, ਹੌਬੀ ਧਾਰੀਵਾਲ ਸਾਹਿਬ ਅਦਾਕਾਰ ਨੇ, ਭੁਪਿੰਦਰ ਗਿੱਲ ਸਾਹਿਬ ਆਪਣਾ
ਗਿੱਲ ਹਰਦੀਪ ਜੀ।
ਗਿੱਲ ਹਰਦੀਪ ਭਾਜੀ ਹੋਰੀ, ਬਲਕਾਰਨ ਖਿੱਲਾ ਸਾਹਿਬ, ਮਨਜੀਤ ਗੁਲਸ਼ਨ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਸਤਿਕਾਰਯੋਗ ਨੇ ਜੀ।
ਬਲਕਾਰਨ ਖਿੱਲਾ। ਅੱਛਾ ਮਾਨ ਸਾਹਿਬ, ਇੱਕ ਸਵਾਲ ਹੋਰ ਹੈ ਜੀ, ਇੱਕ ਸਵਾਲ ਹੋਰ ਹੈ।
ਜੈਲੀ ਆ, ਹਾਂਜੀ,
ਪਿਛਲੇ ਸਾਲ ਫਿਲਮ ਆਈ ਹੈ, ਦਲਜੀਤ ਨੇ ਕਿਰਦਾਰ ਕੀਤਾ Chamkila ਸਾਹਿਬ ਦਾ, ਔਰ Chamkila ਦਲਜੀਤ ਰਹਿਣ ਵਾਲੇ ਵੀ ਲੁਧਿਆਣੇ ਦੇ ਨੇ, ਸੋ ਕਿਤੇ ਨਾ ਕਿਤੇ ਮਾਈਂਡ ਦੇ ਵਿੱਚ ਸੀਗਾ ਯਾਰ ਲੁਧਿਆਣੇ ਦੇ ਵਿੱਚ ਮੇਲਾ ਕਰਾ ਰਹੇ ਆ ਤਾਂ ਉਹਨਾਂ ਨੂੰ ਇਨਵਾਈਟ ਕਰੀਏ।
ਇਮਤਿਆਜ਼ ਅਲੀ ਪਰਸੋਂ ਆਏ ਸੀ ਜੀ ਤੇ ਉਹ ਦੱਸ ਰਹੇ ਸੀ, ਕਹਿੰਦੇ ਜਦੋਂ ਬੜੇ ਲੋਕਾਂ ਨੇ ਕੋਸ਼ਿਸ਼ ਕੀਤੀ ਫਿਲਮ ਬਣਾਉਣ ਦੀ, ਪਰ ਚਲੋ ਇਹ ਜਦੋਂ ਮੈਚੁਰ ਹੋਇਆ ਸਬਜੈਕਟ ਵੀ ਆਪਾਂ ਫਿਲਮ ਬਣਾਉਣੀ ਹੈ ਤੇ ਸੋਚਿਆ ਵੀ ਕਿਹਨੂੰ ਲਈਏ, ਤੇ ਗੱਲ ਦਲਜੀਤ ਨਾਲ ਚੱਲੀ ਤੇ ਉਹਨੂੰ ਕਹਿੰਦੇ ਵੀ ਤੁਸੀਂ ਦੱਸੋ ਵੀ ਐਜ ਏ ਅਦਾਕਾਰ ਕੰਮ ਕਰਨਾ ਕੀ।
ਅੱਛਾ,
ਉਹ ਕਹਿੰਦੇ ਜੀ ਅਗਰ ਅਮਰ ਸਿੰਘ Chamkila ਦੇ ਫੈਨਾਂ ਦੀ ਗੱਲ ਕੀਤੀ ਜਾਵੇ ਵੀ ਉਹਨਾਂ ਦੇ ਜਿੰਨੇ ਫੈਨ ਨੇ, ਜਿਵੇਂ ਅੱਜ ਤੁਸੀਂ ਦੇਖ ਰਹੇ ਹੋ ਹਰਿਆਣਾ, ਰਾਜਸਥਾਨ, ਕਿੱਥੋਂ ਕਿੱਥੋਂ ਲੋਕ ਆ ਰਹੇ ਨੇ, ਉਹ ਕਹਿੰਦੇ ਜੀ ਮੈਂ ਚਮਕੀਲੇ ਦਾ ਸਭ ਤੋਂ ਵੱਡਾ ਫੈਨ ਆ।
ਸੱਚ ਹੈ।
ਵੀ ਤੁਸੀਂ ਇਮਤਿਆਜ਼ ਅਲੀ ਸਾਹਿਬ ਨੇ ਦੱਸੀ ਕਿ ਦਲਜੀਤ ਹੋਰਾਂ ਨੇ ਗੱਲ ਕਹੀ ਕਿ ਮੈਂ ਅਮਰ ਸਿੰਘ Chamkila ਜੀ ਦਾ ਸਭ ਤੋਂ ਵੱਡਾ ਫੈਨ ਆ, ਠੀਕ ਹੈ ਨਾ?
ਇਮਤਿਆਜ਼ ਅਲੀ ਨੇ ਇਹ ਗੱਲ ਕਹੀ?
ਤੇ ਉਹ ਵੀ ਫੈਨ ਮਤਲਬ ਇੰਨੇ ਵਧੀਆ ਮਤਲਬ ਲੈਵਲ ਤੇ ਜਾ ਕੇ ਆਪਾਂ ਇਹ ਗੱਲ ਨੂੰ ਅਹਿਸਾਸ ਕਰਦੇ ਹਾਂ ਕਿ ਆਪਾਂ ਇਹ ਵੀ ਦਲਜੀਤ ਭਾਜੀ ਹੋਰਾਂ ਦਾ ਬਹੁਤ ਵੱਡਾ ਰਿਗਾਰਡ ਕਰਨ ਦਾ ਇੱਕ ਤਰੀਕਾ Chamkila ਸਾਹਿਬ ਨੂੰ, ਜਿਵੇਂ ਫਿਲਮ 'ਚ ਉਹਨਾਂ ਨੇ ਕਿਰਦਾਰ ਜੀਆ, ਠੀਕ ਹੈ ਨਾ? ਮਾਤਾ ਜੀ ਕਹਿੰਦੇ ਵੀ ਮੈਨੂੰ ਐਂ ਲੱਗਦਾ ਜਿਵੇਂ Chamkila ਹੀ ਆ ਗਿਆ ਹੋਵੇ।
ਇਹ ਤਾਂ ਲੱਗਦਾ ਸੀ ਤੁਹਾਨੂੰ ਜਦੋਂ ਪਰਦੇ ਤੇ ਦੇਖਦੇ ਪਏ ਸੀ ਫਿਲਮ?
ਸਹੀ ਗੱਲ ਆ ਪੁੱਤ।
ਹਾਂ, ਐਂ ਲੱਗਦੇ ਪਏ ਸੀ Chamkila ਵਾਪਸ ਆ ਗਿਆ।
ਹਾਂ, ਅਸੀਂ ਇੰਨੀ ਗੱਲ ਮਨ ਦੇ ਵਿੱਚ ਬੜਾ ਦੁੱਖ ਆਉਂਦਾ ਸੀ। ਹਾਂ, ਤੇ ਜਦ ਉਹਨਾਂ ਨੂੰ ਮੈਂ ਕਿਹਾ ਵੀ ਦੇਖ ਲੈ ਪੁੱਤ, ਵੀ ਠੀਕ ਆ, ਵੀ ਉਹਦੀ ਜਗ੍ਹਾ ਤਾਂ ਕੋਈ ਲੈ ਸਕਦਾ, ਕੋਈ ਲੈ ਨਹੀਂ ਸਕਦਾ।
ਨਹੀਂ ਲੈ ਸਕਦਾ। ਮਾਤਾ ਜੀ ਥੋੜਾ ਭਾਵੁਕ ਹੋ ਗਏ ਨੇ।
ਜੀ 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 ਜੀ
ਮਾਨ ਸਾਹਿਬ, ਇੱਕ ਦਰਖਾਸਤ ਹੈ ਮੇਰੀ ਛੋਟੀ ਜੀ, ਤੁਸੀਂ ਗਾਉਂਦੇ ਬਹੁਤ ਸੋਹਣਾ ਹੋ, ਮੈਂ ਚਾਹੁੰਦਾ ਕਿ
ਨਹੀਂ, ਮੈਂ ਅੱਜ ਤਾਂ ਮੈਨੇਜਮੈਂਟ ਹੈ ਜੀ, ਮੈਂ ਮੈਨੇਜ ਕਰ ਨਹੀਂ ਭਾਜੀ, ਮੈਂ ਨਹੀਂ ਸਾਰੇ, ਅਸੀਂ
ਥੋੜਾ ਜਿਹਾ ਗੁਣਗੁਣਾ ਕੇ।
ਆ ਗਏ ਨਹੀਂ ਭਾਜੀ।
ਤਾਂ ਸੇਵਾਦਾਰ ਹਾਂ।